ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਸੀਰ Rauke। ਸੋ ਦੋਸਤੋ, dubai ਦੇ ਵਿੱਚ ਪਹੁੰਚੇ ਹੋਏ ਆ ਤੇ ਅੱਜ ਛੇ ਮਹੀਨਿਆਂ ਦੇ ਵਿੱਚ ਦੋ ਵਾਰੀ ਵਿਆਹ ਸਿਰਫ ਤੇ ਸਿਰਫ ਮੀਂਹ ਪੈਂਦਾ ਦੇਖਿਆ। ਪਹਿਲਾਂ ਸ਼ਾਰਜਾ ਸਾਈਡ ਗਏ ਸੀ, ਉੱਥੇ ਮੀਂਹ ਪੈਂਦਾ ਦੇਖਿਆ ਸੀ ਤੇ ਅੱਜ ਸਵੇਰ ਸਵੇਰ ਜਦੋਂ ਉੱਠੇ ਤੇ ਗਰਮੀ ਬਹੁਤ ਜ਼ਿਆਦਾ ਸੀ ਤੇ ਪਰ ਜਦੋਂ ਸਾਈਡ ਤੇ ਕੰਮ ਕਰਨ ਲਈ ਗਏ ਅਸੀਂ ਤਾਂ ਉੱਥੇ ਇਦਾਂ ਲੱਗਿਆ ਪਹਿਲਾਂ ਕਿ ਪਾਣੀ ਵੈਸੇ ਹੀ ਛਿੜਕਿਆ ਵਾ, ਕਿਉਂਕਿ ਮੀਂਹ ਦਾ ਤਾਂ ਨਾਂ ਨਿਸ਼ਾਨ ਹੀ ਨਹੀਂ ਹੁੰਦਾ ਇੱਥੇ। ਪਰ ਦੇਖਿਆ ਸਾਊਥ dubai ਦੇ ਵਿੱਚ ਅਸੀਂ ਕੰਮ ਕਰਨ ਗਏ ਸੀ, ਜਿੱਦਾਂ ਉੱਥੇ ਆਪਾਂ ਬੂਟੇ ਵਗੈਰਾ ਲਾਉਣ ਜਾਂਦੇ ਹੁੰਦੇ ਆ ਕ੍ਰੇਨ ਦੇ ਨਾਲ। ਆਹ ਤੁਸੀਂ ਦੇਖ ਸਕਦੇ ਆ ਟਰਾਲਾ ਆਪਣਾ ਭਰਿਆ ਵਾ ਬੂਟਿਆਂ ਨਾਲ ਤੇ ਬੜਾ ਸੋਹਣਾ ਮੌਸਮ ਹੋ ਗਿਆ ਸੁਬਾਹ ਦਾ, ਪੌ ਫੁੱਟਦੀ ਆ, ਸੂਰਜ ਨਿਕਲਿਆ ਆ। ਤੇ ਜਿੱਥੇ ਮਤਲਬ ਪੰਜਾਬ ਦੇ ਵਿੱਚ ਹੜ੍ਹਾਂ ਨੇ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਏ, ਕਿੰਨਾ ਨੁਕਸਾਨ ਕੀਤਾ ਏ, ਪਰ ਇੱਥੇ ਮੀਂਹ ਦੇਖਣ ਨੂੰ ਨਹੀਂ ਮਿਲਦਾ। ਤੇ ਜਦੋਂ ਮੀਂਹ ਪੈਂਦਾ ਤੇ ਇੰਨਾ ਚਾਅ ਚੜ੍ਹਦਾ, ਕਿਉਂਕਿ ਆਪ ਸਭ ਨੂੰ ਪਤਾ ਹੀ ਆ ਕਿ ਗਰਮੀ ਦੇ ਕਾਰਨ ਥੋੜ੍ਹੀ ਰਾਹਤ ਮਿਲਦੀ ਆ, ਲੇਬਰ ਨੂੰ ਕੰਮ ਕਰਨ ਦੇ ਵਿੱਚ ਵੀ ਸੌਖਾ ਰਹਿੰਦਾ ਏ। ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਮਨਮੋਹਕ ਦ੍ਰਿਸ਼ ਆ, ਖਾਲੀ ਪਏ ਥਾਂ ਨੂੰ ਕਿੰਨਾ ਸੋਹਣਾ ਸਿਸਟਮ ਸੈੱਟ ਕਰਕੇ ਫਲ ਫੁੱਲ ਬੂਟੇ ਪਾਰਕਾਂ ਬਣਾ ਕੇ ਉਸ ਚੀਜ਼ ਨੂੰ ਜਾਣੀ dubai daily ਤਰੱਕੀ ਕਰ ਰਹੀ ਆ। ਕੋਈ ਵੀ ਜਗ੍ਹਾ ਤੁਹਾਨੂੰ ਇੱਦਾਂ ਖਾਲੀ ਨਹੀਂ ਮਿਲੂਗੀ ਬੀਆਬਾਨ, ਕੁਛ ਨਾ ਕੁਛ ਉੱਥੇ ਪ੍ਰੋਜੈਕਟ ਲੱਗ ਰਹੇ ਆ, ਵੱਡੀਆਂ ਵੱਡੀਆਂ ਬਿਲਡਿੰਗਾਂ ਬਣ ਰਹੀਆਂ। ਤੋ ਬੜਾ ਸੋਹਣਾ ਲੱਗਿਆ ਸੁਬਾਹ ਦਾ ਦ੍ਰਿਸ਼ ਦੇਖ ਕੇ, ਮਨ ਬੜਾ ਖੁਸ਼ ਹੋਇਆ। ਤੁਸੀਂ ਦੇਖ ਸਕਦੇ ਆ ਸੂਰਜ ਦੀਆਂ ਕਿਰਨਾਂ ਧਰਤੀ ਨੂੰ ਛੂਹ ਰਹੀਆਂ ਤੇ ਬੜੇ ਹੋਰ ਮਨਮੋਹਕ ਦ੍ਰਿਸ਼ ਦੇਖਣ ਨੂੰ ਮਿਲਦੇ ਆ। ਇੱਦਾਂ ਪੰਜਾਬ ਵਰਗਾ ਮਾਹੌਲ ਲੱਗਿਆ, ਟਰੈਕਟਰ ਕੰਮ ਕਰ ਰਹੇ ਆ ਦੋ ਇੱਥੇ, ਤਾਂ ਇੱਦਾਂ ਲੱਗਿਆ ਕਿਵੇਂ ਪਿੰਡ ਦਾ ਛੱਪੜ ਹੁੰਦਾ ਕੋਈ, ਉਹਦੇ ਆਲੇ ਦੁਆਲੇ ਟਰੈਕਟਰ ਚੱਲ ਰਹੇ ਆ ਤੇ ਪਿੰਡ ਦੀ ਯਾਦ ਆ ਗਈ ਤੇ ਬੜਾ ਸੋਹਣਾ ਦ੍ਰਿਸ਼ ਆ। ਇੱਦਾਂ ਲੱਗਿਆ ਬਸ ਪਿੰਡ ਦੇ ਖੇਤਾਂ ਵਿੱਚ ਹੀ ਟਰੈਕਟਰ ਚੱਲ ਰਹੇ ਆ ਤੇ ਸਾਰੇ ਪ੍ਰੋਜੈਕਟ ਲੱਗ ਰਹੇ ਆ ਇੱਥੇ। ਸੋ ਪਾਣੀ ਦੀ ਬਹੁਤ ਜ਼ਿਆਦਾ ਜਿਹੜੀ ਸੇਵ ਵੀ ਕੀਤੀ ਜਾਂਦੀ ਆ। ਤੇ ਦਰਖਤਾਂ ਦੀ ਜੇ ਗੱਲ ਕਰੀਏ, ਆਪਣੇ ਜਿਹੜੀ ਮਿੱਟੀ ਆ ਪੰਜਾਬ ਦੀ, ਕਹਿੰਦੇ ਸੋਨਾ ਉਗਦੀ ਆ ਤੇ ਸੋਨਾ ਵਾਕਈ ਹੀ ਉਗਦੀ ਆ, ਜਿਹੜੀ ਮਰਜ਼ੀ ਅਸੀਂ ਉੱਥੇ ਫਸਲ ਉਗਾ ਸਕਦੇ ਹਾਂ। ਪਰ dubai ਦੇ ਵਿੱਚ ਵੀ ਇੱਕ ਜਿਹੜੀ ਪ੍ਰਸ਼ੰਸਾ ਕਰਨੀ ਬਣਦੀ ਆ ਵੀ ਜਿਹੜੀ ਇੱਥੋਂ ਦੀ ਮਿੱਟੀ ਆ ਉਹ ਰੰਬਲ ਆ, ਬਹੁਤ ਜ਼ਿਆਦਾ ਵਧੀਆ ਨਹੀਂ ਰੇਤਾ ਹੈਗਾ ਉਹ। ਤੇ ਜਿੱਥੇ ਵੀ ਕੋਈ ਪਾਰਕ ਬਣਦੀ ਆ ਜਾਂ ਕੋਈ ਜਿੱਥੇ ਬੂਟੇ ਨਵੇਂ ਲੱਗਦੇ ਆ, ਚਾਹੇ ਫੁੱਲਾਂ ਵਾਲੇ ਆ ਚਾਹੇ ਫਲ ਵਾਲੇ ਆ, ਤਾਂ ਉਹਨਾਂ ਨੂੰ ਲਾਉਣ ਦੇ ਲਈ ਪਾਸਿਓਂ ਮਿੱਟੀ ਜਿਵੇਂ ਅਲਾਈਨ ਸਾਈਡ ਤੋਂ, ਸਾਊਦੀ ਅਰਬ ਚੋਂ ਅਤੇ ਹੋਰ ਪਾਸੇ ਜਿਹੜੇ ਨਾਲ ਸਟੇਟਾਂ ਜਾਂ ਕੰਟਰੀਆਂ ਲੱਗਦੀਆਂ ਉੱਥੋਂ ਮੰਗਾਈ ਜਾਂਦੀ ਆ ਮਿੱਟੀ। ਅਤੇ ਤੁਸੀਂ ਦੇਖ ਸਕਦੇ ਆ ਖਜੂਰਾਂ ਦਾ ਆਪਣਾ ਕੈਂਟਰ ਭਰਿਆ ਵਾ, ਇਹ ਵੀ ਆਪਾਂ ਲਾਹ ਕੇ ਲਾਉਣਾ ਹੈ। ਆਪਣੀ ਕ੍ਰੇਨ ਪਹੁੰਚ ਗਈ ਆ ਕੰਮ 'ਤੇ, ਐਚ ਪੀ ਡੀ ਟਰਾਂਸਪੋਰਟ। ਅਤੇ ਆਪਾਂ ਕ੍ਰੇਨ 'ਤੇ ਜਿੱਦਾਂ ਜੋਬ ਆਪਣੀ, ਅਤੇ ਇੱਥੇ ਪਹੁੰਚ ਗਏ ਹਾਂ ਅਸੀਂ। ਅਤੇ ਤੁਸੀਂ ਦੇਖ ਸਕਦੇ ਆ ਸਾਰੇ ਪਾਸੇ ਇੱਦਾਂ ਮਿੱਟੀ ਉੱਡਦੀ ਸੀ, ਪਰ ਕੁਦਰਤ ਨੇ ਮੀਂਹ ਤਾਂ ਸਿਰਫ ਦਸ ਪੰਦਰਾਂ ਮਿੰਟ ਹੀ ਪਿਆ ਏ, ਅਤੇ ਪਰ ਇੱਦਾਂ ਪਾਣੀ ਖੜ੍ਹਾਤਾ ਵੀ ਵੀ ਜਾਣੀ ਪਤਾ ਨਹੀਂ ਕਿੰਨੇ ਕੁ ਦਿਨਾਂ ਦਾ ਮੀਂਹ ਪਈ ਜਾਂਦਾ। ਸਾਰੀ ਧਰਤੀ ਨੂੰ ਸਿੱਲ੍ਹੀ ਕਰਤਾ, ਮਿੱਟੀ ਉੱਡਣੋਂ ਹਟ ਗਈ। ਆਹ ਨਰਸਰੀ ਆ ਜਿਹੜੀ ਜਿੱਥੇ ਆਪਣੇ ਬੂਟੇ ਉਤਾਰੇ ਗਏ ਆ ਅਤੇ ਇਹ ਸਾਰੇ ਚੱਕ ਚੱਕ ਕੇ ਇਹਦੇ ਵਿੱਚ ਪਾਰਕਾਂ ਦੇ ਵਿੱਚ ਲਾਉਣੇ ਆ, ਅਤੇ ਬੜਾ ਕੁਦਰਤ ਦੇ ਨੇੜੇ ਹੋ ਕੇ ਕੰਮ ਕਰਦੇ ਆ। ਆਹ ਟਰੈਕਟਰ ਜਿੱਦਾਂ ਪਾਣੀ ਵਗੈਰਾ ਦੂਰ ਦੂਰ ਤੱਕ ਚੱਲਦੇ ਆ, ਪਾਣੀ ਪਹੁੰਚਦਾ ਕਰਦੇ ਆ ਅਤੇ ਇੱਦਾਂ ਟਰੈਕਟਰਾਂ ਦੇ ਉੱਤੇ। ਅਤੇ ਤੁਸੀਂ ਦੇਖ ਸਕਦੇ ਆ ਹਰ ਇੱਕ ਸਾਧਨ ਤੁਹਾਨੂੰ ਇੱਥੇ ਮਿਲੂਗਾ। ਅਤੇ ਬਾਕੀ ਹੁਣ ਥੋੜ੍ਹੇ ਟਾਈਮ ਤੱਕ ਜਿਹੜਾ ਆਪਣਾ ਮਾਲਟਿਆਂ ਦਾ ਜਿਹੜਾ ਟਰੱਕ ਪਹੁੰਚ ਗਿਆ ਆਪਣੇ ਕੋਲੇ। ਇਹ ਜਿੱਦਾਂ ਤਿਆਰ ਕੀਤੀ ਨਰਸਰੀ ਦੇ ਵਿੱਚ ਪਾਸਿਓਂ ਜਿੱਥੋਂ ਵੀ ਪਾਰਕ ਬਣਦੀ ਉਹਦੇ ਲਈ ਬੂਟੇ ਅਵੇਲੇਬਲ ਕਰਨੇ ਪੈਂਦੇ ਆ, ਅਤੇ ਫਿਰ ਜਿੱਦਾਂ ਇੱਦਾਂ ਭਰ ਕੇ ਟ੍ਰੇਲਰ ਆਉਂਦੇ ਆ ਆਪਣੇ, ਅਤੇ ਆਪਾਂ ਟ੍ਰੇਲਰ ਅੱਜ ਇਹ ਖਾਲੀ ਕਰਨਾ ਹੈ, ਲਾਹੁਣੇ ਆ ਪਹਿਲਾਂ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਲਿਫਟਿੰਗ ਕਰਕੇ ਅਤੇ ਉਦੋਂ ਬਾਅਦ ਆਪਾਂ ਲੇਬਰ ਨੇ ਜਿੱਥੇ ਵੀ ਕਿਹਾ ਟੋਆ ਪੁੱਟਿਆ ਵਾ ਅਤੇ ਆਪਾਂ ਉੱਥੇ ਬੂਟਾ ਵਿੱਚ ਲਾ ਕੇ ਅਤੇ ਉਹਦੇ 'ਚ ਜਿਹੜੀ ਦਵਾਈ ਬੂਟੀ ਪਾ ਕੇ ਸਾਰੀ ਅਤੇ ਰੱਖ ਦੇਣੀ ਆ। ਤੁਸੀਂ ਦੇਖ ਸਕਦੇ ਹੋ ਆਪਾਂ ਲਿਫਟ ਕਰ ਲਿਆ, ਕ੍ਰੇਨ ਦਾ ਕੰਮ ਸਟਾਰਟ ਹੋ ਗਿਆ ਸੀ। ਅਤੇ ਆ ਪੂਰਾ ਤੁਸੀਂ ਦੇਖ ਸਕਦੇ ਆ ਵੀ ਉੱਥੇ ਆਪਾਂ ਲਾਹ ਕੇ ਰੱਖ ਦੇਣਾ ਇਹ। ਅਤੇ ਐਚ ਪੀ ਡੀ ਟਰਾਂਸਪੋਰਟ ਦੀ ਆਪਣੀ ਕ੍ਰੇਨ ਆ, ਤੁਸੀਂ ਦੇਖ ਸਕਦੇ ਹੋ। ਆ ਆਪਣੇ ਕੰਟੈਕਟ ਲਿਖੇ ਵੇ ਆ ਇੱਧਰ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਲੋੜ ਹੁੰਦੀ ਆ ਤੇ ਆਪਾਂ ਨੂੰ ਜਿਹੜਾ ਕੰਟੈਕਟ ਕਰ ਲੈਂਦੇ ਆ ਅਤੇ ਆਪਾਂ ਉੱਥੇ ਪਹੁੰਚ ਜਾਈਦਾ। ਤੁਹਾਡੇ ਵੀ ਕੋਈ ਚਾਹੁਣ ਵਾਲੇ ਜਾਂ ਕੋਈ ਇੱਦਾਂ ਦੇ ਕੰਮ ਰਿਲੇਟਡ ਕੋਈ ਰਿਸ਼ਤੇਦਾਰ ਕੋਈ ਹੋਰ dubai 'ਚ ਰਹਿੰਦੇ ਆ ਤਾਂ ਜ਼ਰੂਰ ਸੰਪਰਕ ਕਰਨ। ਤੁਸੀਂ ਦੇਖ ਸਕਦੇ ਆ ਪੂਰਾ ਭਰਿਆ ਵਾ ਫਲ, ਪੂਰਾ ਭਰਿਆ ਵਾ ਅਤੇ ਬੜਾ ਕੁਦਰਤ ਦੇ ਨੇੜੇ dubai ਪਿਆਰ ਬਹੁਤ ਕਰਦੀ ਆ ਦਰਖਤ ਲਾਉਣੇ। ਆਪਾਂ ਤਾਂ ਜਿੱਥੋਂ ਟੋਆ ਪੱਟ ਲਓ ਉੱਥੇ ਦਰਖਤ ਲਾ ਸਕਦੇ ਹਾਂ, ਪਰ ਫਿਰ ਵੀ ਬਹੁਤ ਜ਼ਿਆਦਾ ਜਿਹੜੀ ਕਮੀ ਆ ਦਰਖਤਾਂ ਦੀ ਪੰਜਾਬ ਦੇ ਵਿੱਚ। ਅਤੇ ਆਹ ਤੁਸੀਂ ਦੇਖ ਸਕਦੇ ਹੋ ਹੁਣ ਜਿੱਦਾਂ ਤੁਹਾਨੂੰ ਮੈਂ ਥੋੜ੍ਹਾ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਕਿਸ ਤਰ੍ਹਾਂ ਕੰਮ ਹੁੰਦਾ ਏ। ਇਸ ਤਰ੍ਹਾਂ ਲਿਫਟ ਕੀਤਾ ਆਪਾਂ ਸੰਗਲ ਪਾਏ, ਬੈਲਟ ਪਾਈ, ਉਹਨੂੰ ਹੌਲੀ ਹੌਲੀ ਚੱਕ ਲਿਆ ਤੇ ਆਪਾਂ ਉੱਥੇ ਜਾ ਕੇ ਲਾਹ ਦੇਣਾ। ਤੇ ਦੋਸਤੋ, ਕਿੱਦਾਂ ਦਾ ਤੁਹਾਨੂੰ ਉਪਰਾਲਾ ਲੱਗਦਾ ਏ? ਕਿਉਂਕਿ ਆਪਾਂ dubai ਦੇ ਅੰਦਰੂਨੀ ਭਾਗ ਵੀ ਤੁਹਾਨੂੰ ਸਾਰਾ ਦਿਖਾਈਦਾ ਵੀ ਇਕੱਲੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਨਹੀਂ, ਹੋਰ ਵੀ ਜਿੰਨਾ ਵੀ ਕੰਮ ਚੱਲਦਾ, ਕੋਈ ਕਿੱਦਾਂ ਦਾ ਕਿਵੇਂ ਸਿਸਟਮ ਬਣਦੇ ਆ, ਕਿਵੇਂ ਸਾਰੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀਦੀ ਆ। ਤੁਸੀਂ ਜੁੜੇ ਰਹੋ Gill Rauke YouTube channel ਨਾਲ, ਸਬਸਕ੍ਰਾਈਬ ਜ਼ਰੂਰ ਕਰੋ, ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਸਾਨੂੰ ਹੌਸਲਾ ਵੱਧਦਾ ਸਾਡਾ। ਤੇ ਇਸ ਤਰ੍ਹਾਂ ਦੀ ਹੋਰ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਪਹੁੰਚਾਂਗੇ। ਬਹੁਤ ਬਹੁਤ ਧੰਨਵਾਦ।